ਸੋ ਇੱਕ ਛੋਟਾ ਜਿਹਾ ਮੈਸੇਜ ਸਾਰਿਆਂ ਨੂੰ ਦੇਣਾ ਚਾਹੁੰਦੇ ਆ ਕਿ ਪਹਿਲੀ ਵਾਰੀ ਹੋਇਆ ਕਿ ਮੈਂ ਦੇਖਿਆ ਕਿ ਕੋਈ ਕੁੜੀ ਦੀ ਲੋਹੜੀ ਮਨਾ ਰਿਹਾ। ਸੋ ਇਹ ਸਭ ਤੋਂ ਵੱਡੀ ਔਰ ਮਾਣ ਮਹਿਸੂਸ ਕਰਨ ਵਾਲੀ ਗੱਲ ਹੈ ਪੂਰੇ ਪਰਿਵਾਰ ਨੂੰ। ਇਹ ਸਾਰਾ ਪਰਿਵਾਰ ਜਿਹੜਾ ਵਧਾਈ ਦਾ ਪਾਤਰ ਹੈ। ਮੈਂ ਕਹਿੰਦੀ ਸਾਰਿਆਂ ਦੀ ਸੋਚ ਇਹੋ ਜਿਹੀ ਹੋਏ ਕਿ ਧੀਆਂ ਦੇ ਲਈ ਇੰਨੀ ਵੱਡੀ ਸੋਚ ਰੱਖੀ, ਧੀਆਂ ਦੀ ਲੋਹੜੀ ਮਨਾਈ ਔਰ ਮੈਂ ਮਾਣ ਮਹਿਸੂਸ ਕਰ ਰਹੀ ਹਾਂ। ਅੱਜ ਕਿਤੇ ਨਾ ਕਿਤੇ ਇਹ ਮਹਿਸੂਸ ਹੋ ਰਿਹਾ ਕਿ ਕਿਸੇ ਚੰਗੇ ਕੰਮ 'ਚ ਪੈ ਗਏ ਹਾਂ, ਕਿਉਂਕਿ ਇਸ ਪਰਿਵਾਰ ਨੇ ਮੈਨੂੰ ਜਿਸ ਤਰੀਕੇ ਨਾਲ ਮੇਰਾ ਸਵਾਗਤ ਕੀਤਾ, ਉਹ ਅਣਮੁੱਲਾ, ਨੂੰ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ। ਸੋ ਇੱਕ ਮੈਂ ਥੋੜਾ ਜਿਹਾ ਸ਼ਗਨ ਦਿਵਿਆਂਸ਼ੀ ਦੇ ਲਈ, ਤੇ ਰੱਬ ਇਹਨੂੰ ਬਹੁਤ ਤਰੱਕੀਆਂ ਦੇਵੇ, ਹਰ ਬੁਰੀ ਬਲਾ ਤੋਂ ਬਚਾਵੇ, ਬੁਰੀ ਨਜ਼ਰ ਤੋਂ ਇਹਨੂੰ ਬਚਾਵੇ, ਤੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ। Thank you so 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 much, thank you so much.
ਮੇਰੀ ਧੀ ਰਾਣੀ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਹਨੇ ਮੇਰੇ ਪਿੰਡ 'ਚ ਆ ਕੇ ਮੇਰੀ ਬਹੁਤ ਮਾਣ ਵਧਾਇਆ ਹੈਗਾ। ਮੈਂ ਇਹਨੂੰ ਇੱਕ ਦਿਨ ਖੁਸ਼ੀ ਸੀ, ਮੈਂ ਕਿਹਾ ਧੀ ਰਾਣੀ ਹੈ, ਮੇਰੇ ਘਰ ਇੱਕ ਧੀ ਹੋਈ ਹੈ ਤੇ ਮੈਂ ਇਹਨੂੰ ਆਪਣੀ ਧੀ ਦੀ ਖੁਸ਼ੀ ਦੇ ਮੌਕੇ ਦੇ ਉੱਤੇ ਮੈਂ ਇੱਕ ਧੀ ਸੱਦਣੀ ਚਾਹੁੰਦਾ। ਇਹਨਾਂ ਨੇ ਮੈਨੂੰ ਕਿਹਾ, ਮੈਂ ਕੋਈ ਗੱਲ ਨਹੀਂ, ਮੈਂ ਹਰ ਹਾਲਤ ਵਿੱਚ ਪੁੱਜਾਂਗੀ ਔਰ ਤੁਹਾਡੇ ਫੰਕਸ਼ਨ ਨੂੰ ਚਾਰ ਚੰਦ ਲਾਵਾਂਗੀ।